ਆਪਣੇ ਕਿਸਾਨ ਭਰਾਵਾਂ ਨੂੰ ਨਾ ਇੱਕ ਪ੍ਰੋਬਲਮ ਹੁੰਦੀ ਹੈ ਵੀ ਆਪਣੇ ਖੇਤ ਵਾਲੇ ਜੋ ਮੋਟਰ ਦਾ ਕੋਠੇ 'ਤੇ ਬੱਲਬ ਲੱਗਿਆ ਹੁੰਦਾ, ਉਹ ਵਾਰੀ-ਵਾਰੀ ਫਿਊਜ਼ ਹੁੰਦਾ। ਆਹ ਕੰਮ ਕਰਨ ਦੇ ਨਾਲ ਤੁਹਾਡਾ ਬੱਲਬ ਕਦੇ ਵੀ ਫਿਊਜ਼ ਨਹੀਂ ਹੋਊਗਾ। ਆਪਾਂ ਇੱਕ ਤਾਰ ਦੇ ਟੋਟੇ ਲੈਣੇ ਨੇ ਲੋੜ ਮੁਤਾਬਕ, ਇੱਕ ਲੈਣਾ ਹੋਲਡਰ, ਇੱਕ ਬੱਲਬ, ਭਾਵੇਂ ਐਲ ਈ ਡੀ ਲੈ ਲਓ, ਭਾਵੇਂ ਕੱਚ ਵਾਲਾ ਲੈ ਲਓ, ਅਤੇ ਇੱਕ ਲੈਣਾ ਕੰਡੈਂਸਰ ਤਿੰਨ ਪੰਦਰਾਂ ਦਾ ਜਿਹੜਾ ਪੱਖਿਆਂ ਦੇ ਵਿੱਚ ਵਰਤਿਆ ਜਾਂਦਾ। ਅਤੇ ਇਸ ਤਰ੍ਹਾਂ ਇੱਕ ਸਾਈਡ 'ਤੇ ਆਪਾਂ ਹੋਲਡਰ ਦੇ ਤਾਰ ਕੱਸ ਦੇਣੀ ਆ ਨੈਗੇਟਿਵ ਵਾਲੀ, ਅਤੇ ਦੂਸਰੀ ਸਾਈਡ ਆਪਣੀ ਜਿਹੜੀ ਬਾਕੀ ਹੈ ਹੋਲਡਰ ਦੀ, ਉਹਦੇ ਉੱਪਰ ਆਪਾਂ ਕੰਡੈਂਸਰ ਦੀ ਇੱਕ ਤਾਰ
ਟੈਬ ਤਾਂ ਨਹੀਂ ਲੱਗਦੀ।
ਫਿੱਟ ਕਰ ਦੇਣੀ ਆ।
ਉਹ ਜਿਹੜਾ ਬਲਬ ਦੇ ਨਹੀਂ ਚੜਦਾ ਹੁੰਦਾ ਪੰਦਰਾਂ ਇੰਚ।
ਫਿੱਟ ਕਰਨ ਤੋਂ ਬਾਅਦ ਆਪਣੇ ਕੋਲੇ ਇੱਕ ਤਾਰ ਆ ਨਾ ਜਿਹੜੀ ਕੰਡੈਂਸਰ ਦੀ, ਉਹ ਬਾਕੀ ਆ,
ਬਰੀਕ।
ਉਸ ਦੇ ਆਪਾਂ ਜਿਹੜੀ ਤਾਰ ਆਪਣੇ ਕੋਲ ਇੱਕ ਲਾਲ ਤਾਰ ਬਚ ਗਈ, ਉਹ ਕੱਸ ਦੇਣੀ ਆ। ਵੀਡੀਓ ਦੇ ਵਿੱਚ ਸਾਰਾ ਦੱਸਿਆ ਗਿਆ, ਇਸ ਤਰ੍ਹਾਂ ਤੁਸੀਂ ਕਰ ਲੈਣਾ। ਅਤੇ ਆਪਣੇ ਕੋਲ ਬਹੁਤ ਹੀ ਵਧੀਆ ਪ੍ਰੋਜੈਕਟ ਬਣ ਗਿਆ ਦੋ ਫੇਸ ਦੇ ਉੱਪਰ ਬੱਲਬ ਨੂੰ ਚਲਾਉਣ ਵਾਸਤੇ। ਕਈ ਵਾਰੀ ਕੀ ਹੁੰਦਾ, ਮੋਟਰਾਂ 'ਤੇ ਅਰਥ ਨਹੀਂ ਹੁੰਦਾ ਅਤੇ ਆਪਾਂ ਦੋ ਫੇਸ 'ਤੇ ਬੱਲਬ ਚਲਾ ਸਕਦੇ ਹਾਂ। ਬੱਲਬ ਤੁਹਾਡਾ ਸਾਰਾ ਸੀਜ਼ਨ ਫਿਊਜ਼ ਨਹੀਂ ਹੋਊਗਾ। ਵੀਡੀਓ ਨੂੰ ਚੰਗੀ ਲੱਗੀ ਤਾਂ ਆਪਣੇ ਯਾਰਾਂ ਦੋਸਤਾਂ ਤੱਕ, ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਇਸ ਦਾ ਫਾਇਦਾ ਲੈ ਸਕਣ। ਆਹ ਦੇਖੋ, ਬੱਲਬ ਨੂੰ ਤੁਹਾਨੂੰ ਚਲਾ ਕੇ ਦਿਖਾਉਣਾ। ਇਹ ਬੱਲਬ ਇੱਥੇ ਘੱਟ ਜਾਏਗਾ ਕਿਉਂਕਿ ਇੱਥੇ ਦੋ ਸੌ ਵੀਹ ਵੋਲਟ ਹੈ। ਖੇਤ ਇਹ ਡਬਲ ਫੇਸ ਹੋਣ ਕਰਕੇ ਦੋ ਸੌ ਚਾਲੀ ਵੋਲਟ ਬਣ ਜਾਂਦੇ ਨੇ। ਉੱਥੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਬੱਲਬ ਚੱਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।